ਯੋਗ ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਮਾੜੇ ਅਨਸਰਾਂ ਖਿਲਾਫ ਨਿਰੰਤਰ ਤਰੰਤਾਰਨ ਪੁਲਿਸ ਵੱਲੋਂ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਸੀਆਈਏ ਦੀ ਸਾਡੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਅ ਅੱਜ ਪਿੰਡ ਸ਼ੇਰੋਂ ਦੇ ਨੇੜੇ ਇੱਕ ਨਾਕਾ ਬੰਦੀ ਕੀਤੀ ਗਈ ਸੀ ਜਿਹਦੇ ਵਿੱਚ ਜਿਸ ਦੌਰਾਨ ਚੈਕਿੰਗ ਦੇ ਟਾਈਮ ਤੇ ਸੱਤਨਸ਼ਰ ਗੈਂਗ ਦੇ ਜਿਹੜੇ ਤਿੰਨ ਮੁੱਖ ਆਪਰੇਟਿਵਸ ਨੇ ਉਹਨਾਂ ਨੂੰ ਫੜਿਆ ਗਿਆ ਅ ਇਹ ਜਿਹੜੇ ਤਿੰਨੋਂ ਆਪਰੇਟਿਵਸ ਨੇ ਇਹਨਾਂ ਤਿੰਨਾਂ ਦੀ ਕ੍ਰਿਮੀਨਲ ਹਿਸਟਰੀ ਹੈ ਤੇ ਇਹਨਾਂ ਇਹਨਾਂ ਦਾ ਨਾਮ ਹੈ ਇੱਕ ਤਾਂ ਹਰਪ੍ਰੀਤ ਸਿੰਘ ਹੈ ਆ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਨੇ ਇਹ ਸਰਹਾਲੀ ਥਾਣੇ ਦੇ ਵਿੱਚ ਦਾ ਪਿੰਡ ਪੈਂਦਾ ਇੱਕ ਮਿਕਪ੍ਰੀਤ ਹੈ ਇਹਦੇ ਤੇ ਪਹਿਲਾਂ ਇੱਕ ਐਫ ਆਈ ਆਰ ਦਰਜ ਹੈ ਤੇ ਇੱਕ ਅਨਮੋਲ ਸਿੰਘ ਹੈ ਆ ਇਹ ਵੀ ਸ਼ੇਰੋਂ ਦਾ ਰਹਿਣ ਵਾਲਾ ਜਿਹਦੇ ਤੇ ਪਹਿਲਾਂ ਇੱਕ ਪਰਚਾ ਦਰਜ ਹੈਗਾ ਤੇ ਇਹਨਾਂ ਤੋਂ ਜਿਹੜੇ ਤਿੰਨ ਵੈਪਨ ਮਿਲੇ ਨੇ ਉਹ ਹੈਗੇ ਨੇ ਦੋ ਪਿਸਤੌਲ 3 ਬੋਰ ਤੇ ਚਾਰ ਜਿੰਦਾ ਰੰਗ ਇੱਕ ਪਿਸਤਲ ਜਿਹੜੀ ਹੈ ਉਹ 32 ਬੋਰ ਤੇ ਦੋ ਜਿੰਦਾ ਰਾਉਂਡ ਇਹਨਾਂ ਤੋਂ ਰਿਕਵਰ ਹੋਏ ਨੇ ਤੇ ਆ ਕੁਲਮ ਲਾ ਕੇ ਇਹਨਾਂ ਨੂੰ ਜਦੋਂ ਇਹਨਾਂ ਨਾਲ ਪੁੱਛਗਿੱਛ ਕੀਤੀ ਗਈ ਹੈ ਜਿਹੜੀ ਪ੍ਰੀਲੀਮਿਨਰੀ ਤੌਰ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਹੋਰ ਵੀ ਕਾਫੀ ਕੇਸਸ ਦੇ ਵਿੱਚ ਫਰੋਤੀ ਦੇ ਜਿਹੜੇ ਕੇਸਸ ਨੇ ਉਹ ਉਹਨਾਂ ਚ ਇਹਨਾਂ ਦੀ ਇਨਵੋਲਵਮੈਂਟ ਹੈ ਇਹਨਾਂ ਨੂੰ ਇਹਨਾਂ ਦਾ ਰਿਮਾਂਡ ਲੈ ਕੇ ਮਾਨਯੋਗ ਅਦਾਲਤ ਤੋਂ ਇਸ ਕੇਸ ਦੇ ਵਿੱਚ ਅੱਗੇ ਤਫ਼ਤੀਸ਼ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ 'ਚ ਵੀ ਅਸੀਂ ਅਗਰ ਰਿਕਵਰੀ ਕਰਾਂਗੇ ਮੈਡਮ ਹੁਣ ਕੋਈ ਨਾ ਰੋਟੀ ਮੰਗੀ ਸੀ ਤਾਜ਼ਾ ਦੀ ਰੋਟੀ ਜੀ ਇਹ ਜਿਹੜਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਸਾਡੇ ਕੋਲ ਦੋ ਤਿੰਨ ਇਹੋ ਜਿਹੇ ਇਨਪੁਟ ਹੈਗੇ ਨੇ ਰੋਟੀ ਵਾਲੇ ਤੇ ਜ਼ਾਹਿਰ ਜੀ ਗੱਲ ਹੈ ਇਹਨਾਂ ਦੀ ਕ੍ਰਾਈਮਨਲ ਹਿਸਟਰੀ ਹੈ ਵੈਪਨ ਇਹਨਾਂ ਕੋਲੋਂ ਰਿਕਵਰ ਹੋਇਆ ਹੈ ਪੂਰੀ ਗੱਲ ਦੀ ਡੂੰਘਾਈ ਦੇ ਵਿੱਚ ਜਿਹੜੀ ਸਾਡੀ ਟੀਮ ਹੈਗੀ ਆ ਉਹ جاری ਹੈ ਹਾਂਜੀ ਇਹ ਸਾਰੇ ਗੈਂਗਸਟਰ ਕ੍ਰਾਈਮ ਨੇ ਜੀ ਬੋਡੀ ਕ੍ਰਾਈਮ ਹੈਗਾ 307 ਦੇ ਆਮ ਜਨ ਸਤਨੁਸ਼ਾ ਦਾ ਪਹਿਲਾਂ ਵੀ ਮਾਫੀ ਦਰਜੀ ਨੇ ਹਾਂਜੀ ਇਹਨਾਂ ਦੇ ਪਹਿਲਾਂ ਵੀ ਮਾਫੀ ਦਰਜੀ